ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਵਿੱਕੀ ਹੈ ਜੀ, ਸਹਾਰਾ ਏਜੰਸੀ ਵਰਕਰ ਹਾਂ। ਅੱਜ ਸਾਡੇ ਸਹਾਰਾ ਕੰਟਰੋਲ ਰੂਮ ਅਠਾਨਵੇਂ ਪੰਜ ਸੌ ਇਕਵੰਜਾ ਤੇਤੀ ਤਿੰਨ ਸੌ ਤੇਤੀ 'ਤੇ ਕਾਲ ਆਈ ਸੀ ਕਿ ਸੁਖਵਾਣਾ ਬਸਤੀ ਇੱਕ ਵਿਅਕਤੀ ਨੇ ਜਿਹੜਾ ਕਿ ਅ, ਫਾਹਾ ਲੈ ਲਿਆ। ਇੱਥੇ ਸਹਾਰਾ ਟੀਮ ਮੈਂਬਰਸ ਲੈ ਕੇ ਮੌਕੇ 'ਤੇ ਪਹੁੰਚੀ ਸੀ ਅਤੇ ਉਸ ਵਿਅਕਤੀ ਦੀ ਲਾਸ਼ ਉਤਾਰ ਕੇ ਪੁਲਿਸ ਦੀ ਮੌਜੂਦਗੀ ਵਿੱਚ ਅ, ਮੋਰਚਰੀ ਘਰ ਵਿੱਚ ਲਿਆਂਦਾ ਗਿਆ।
ਅਹ ਕਿੰਨੀ ਕੁ ਉਮਰ ਹੈ?
ਇਹਦੀ ਤੀਹ ਬੱਤੀ ਸਾਲ ਲੱਗਦੀ ਹੈ, ਬਾਕੀ ਪੁਲਿਸ ਜਾਂਚ ਕਰ ਰਹੀ ਹੈ।
ਅਹ ਕਿੱਥੋਂ ਦੇ ਰਹਿਣ ਵਾਲੇ ਹੋ?
ਇਹ ਸੁਖਵਾਣਾ ਬਸਤੀ ਜੀ।
ਅਹ ਮਾਮਲਾ ਪਤਾ ਲੱਗਾ ਕੀ ਸੀਗਾ?
ਨਹੀਂ, ਹਜੇ ਅ, ਜਾਂਚ ਚੱਲ ਰਹੀ ਹੈ, ਬਾਕੀ ਪ੍ਰੂਫ ਕੋਈ ਮਿਲਿਆ ਇਹਦੇ ਕੋਲੇ, ਪੁਲਿਸ ਕਾਰਵਾਈ ਕਰ ਰਹੀ ਹੈ।
ਕਹਿਣਾ ਚਾਹੁੰਦੇ, ਕੀ ਮਾਮਲਾ ਕੀ ਹੈ?
ਮੈਂ ਪਵਨ ਕੁਮਾਰ ਹੈ ਜੀ ਮੇਰਾ ਨਾਮ ਤੇ ਰਿਟਾਇਰਡ ਪ੍ਰਿੰਸੀਪਲ। ਇਹ ਮੇਰੇ ਚਾਚੇ ਦਾ ਲੜਕਾ ਸੀ ਰਾਹੁਲ ਕੁਮਾਰ। ਇਹ ਤਿੰਨ ਚਾਰ ਪੰਜ ਸਾਲਾਂ ਤੋਂ ਇਹ ਰਿਲੇਸ਼ਨਸ਼ਿਪ ਦੇ ਵਿੱਚ ਸੀ। ਇਹਦੇ ਇਸ ਨੂੰ ਬਲੈਕਮੇਲ ਕਰ ਰਹੀ ਸੀ ਬਹੁਤ ਜ਼ਿਆਦਾ। ਇਹ ਪਜ਼ਲ ਹੋਇਆ ਹੋਇਆ ਸੀ ਇਹਦੇ ਬਲੈਕਮੇਲ ਤੋਂ। ਇਸ ਨੂੰ ਇੱਕ ਦੋ ਵਾਰ ਤਾਂ ਅਹ, ਇਹਨੂੰ ਕੁਟਾਇਆ ਵੀ, ਇਹਦਾ ਮੋਬਾਈਲ ਖੋਲ੍ਹਿਆ ਜਿਹਦੇ ਵਿੱਚ ਸਾਰੀਆਂ ਜਿਹੜੀਆਂ ਡਾਟਾ ਸੀ ਇਹਦਾ, ਇਹ ਨਾਲ ਫੋਟੋਆਂ ਸੀ, ਉਹ ਸਾਰੇ ਇਹਨਾਂ ਨੇ ਆਪਣੇ ਕੋਲ ਰੱਖ ਲਈਆਂ। ਹੁਣ ਧਮਕੀਆਂ ਦੇ ਰਹੀ ਸੀ ਇਹਨੂੰ ਕਈ ਦਿਨਾਂ ਤੋਂ। ਇਹ ਪਰੇਸ਼ਾਨ ਰਹਿੰਦਾ ਸੀ। ਇਸੇ ਕਰਕੇ ਰਾਤ ਨੂੰ ਕਿਤੇ ਨੇ ਐ ਨਹੀਂ ਪਤਾ ਵੀ ਕਿੰਨੇ ਕੁ ਵਜੇ ਸੁਸਾਈਡ ਕੀਤਾ ਤੇ ਸਵੇਰੇ ਜਦੋਂ ਅ, ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਕਿ ਪੱਖੇ ਦੇ ਨਾਲ ਹੀ ਬੈੱਡ ਤੇ ਆਪਣੇ ਸੁਸਾਈਡ ਕੀਤਾ ਗਿਆ ਸੀ।
ਗੇਟ ਭੰਨਿਆ ਹੈਗਾ, ਖੁੱਲਿਆ ਨਹੀਂ ਸੀ।
ਹਾਂ ਹਾਂ ਉਹ ਗੇਟ ਭੰਨਿਆ। ਹਾਂਜੀ।
ਅਹ ਕੀ ਕਿਹੋ ਜਿਹੀ ਕਾਰਵਾਈ ਦੀ ਮੰਗ ਕਰ?
ਕਾਰਵਾਈ ਤਾਂ ਇਹ ਵੀ ਜੇ ਇਹੋ ਜਿਹੀਆਂ ਔਰਤਾਂ ਨੂੰ ਜਿਹੜੀ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਤਾਂ ਕਿ ਕਿਸੇ ਹੋਰ ਬੱਚੇ, ਨੌਜਵਾਨ ਬੱਚੇ ਦੇ ਅਹ, ਫਿਰ ਉਸਦੀ ਜ਼ਿੰਦਗੀ ਨਾ ਬਰਬਾਦ ਕਰੇ।
ਚਲੋ
ਹਾਂਜੀ,
ਸਿੱਧਾ ਹਸਪਤਾਲ 'ਚ।
ਕਿੰਨੀ ਕੁ ਉਮਰ ਹੈ ਲੜਕੇ ਦੀ?
ਬੱਤੀ ਕੁ ਸਾਲ ਦੀ ਉਮਰ।
ਹਾਂ।
ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ?
ਰਾਧੇ ਸ਼ਾਮ ਜਸੋਦੀਆ।
ਕੀ ਮਾਮਲਾ ਕੀ ਹੋਇਆ?
ਹਾਂਜੀ,
ਇਹ ਗੱਲਬਾਤ ਕੀ ਹੋਈ ਹੈ?
ਕੀ ਗੱਲਬਾਤ ਹੋਈ ਹੈ?
ਇਹ ਗੱਲਬਾਤ ਇਹ ਹੈ, ਸਾਡਾ ਮੁੰਡਾ ਰਾਹੁਲ ਕੁਮਾਰ ਸੀ, ਰਿੰਕੂ ਬਾਲਾ ਗੁਪਤਾ ਨਾਲ ਇਹਦਾ ਤਿੰਨ ਸਾਲ ਤੋਂ ਜ਼ਿਆਦਾ ਚੱਲ ਰਿਹਾ ਸੀ ਆਪਸ 'ਚ,
ਤਿੰਨ ਚਾਰ ਚਾਰ ਸਾਲ ਤੋਂ ਹਾਂ ਰਿਲੇਸ਼ਨਸ਼ਿਪ।
ਹੂੰ।
ਹਾਂ,
ਮ- ਮਿਲਦੇ ਜੁਲਦੇ ਸੀ, ਹੋਟਲਾਂ ਠਹਿਰਦੇ, ਸਾਰਾ ਕੁਝ ਕਰਦੇ ਸੀ ਇਹ। ਤੇ ਅੱਜ ਉਹਨੇ ਸਵੇਰੇ ਮੇਰੇ ਖਿਆਲ ਦੋ ਕੁ ਵਜੇ ਉਹਨੇ ਫਾਹਾ ਲੈ ਲਿਆ ਮੁੰਡੇ ਨੇ।
ਤੇ ਅੱਜ ਕੀ ਹੋਇਆ? ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ?
ਕਾਰਵਾਈ ਤਾਂ ਇਹੀ ਹੈ ਵੀ ਸਖਤ ਤੋਂ ਸਖਤ ਸਜ਼ਾ ਦਿੱਤੀ ਹੈ ਉਸ ਲੜੀ ਜਿਹੜੀ ਹਰਾਸਮੈਂਟ ਕਰ ਰਹੀ ਹੈ।
ਉਹਨੇ ਉਹਨੇ ਚਾਰ ਪੇਜ ਦਾ ਉਹ ਲਿਖਿਆ, ਕੀ ਕਹਿੰਦੇ ਹੁੰਦੇ ਜੇਬ ਚੋਂ ਨਿਕਲਦਾ,
Suicide note, suicide note.
Suicide note, ਹਾਂਜੀ, ਸੁਸਾਈਡ ਨੋਟ।
ਹਾਂ, ਚਾਰ ਪੇਜਾਂ ਦਾ ਲਿਖਿਆ ਉਹਨੇ, ਸਾਰੀ ਸਟੋਰੀ ਲਿਖੀ ਉਹ 'ਚ ਵੀ ਮੈਨੂੰ ਕਿਵੇਂ ਬਲੈਕਮੇਲ ਕਰਦੀ, ਮੇਰਾ ਸ਼ੋਸ਼ਣ ਕਰਦੀ ਸੀ, ਵੀ ਮੈਨੂੰ ਵਿਆਹ ਸ਼ਾਦੀ ਕਰਨ ਤੋਂ ਰੋਕਦੀ ਸੀ। ਇਸ ਕਰਕੇ ਬਸ ਇਹ ਮਤਲਬ
ਇਹ ਤਾਂ ਸਵੇਰੇ ਪਤਾ ਲੱਗਿਆ ਜੇ ਪੁਲਿਸ ਆਈ।
ਹੂੰ।